ਹਾਂਜੀ, ਅੱਜ ਦੀ ਕਲਾਸ ਦੇ ਵਿੱਚ ਅਸੀਂ ਕਾਰਕ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਅਸੀਂ ਧੁਨੀ ਬੋਧ ਕਰ ਚੁੱਕੇ ਹਾਂ, ਸ਼ਬਦ ਬੋਧ ਕਰ ਚੁੱਕੇ ਹਾਂ, ਵਾਕ ਬੋਧ ਵੀ ਕਰ ਚੁੱਕੇ ਹਾਂ ਤੇ ਅਰਥ ਬੋਧ ਵੀ ਤੁਹਾਡਾ ਕੰਪਲੀਟ ਹੋ ਗਿਆ। ਵਿਆਕਰਨ ਦੇ ਅਸੀਂ ਚਾਰ ਪਾਰਟ ਕੰਪਲੀਟ ਕਰ ਚੁੱਕੇ ਹਾਂ। ਹੁਣ ਅੱਜ ਤੋਂ ਅਸੀਂ ਕੀ ਕਰਨਾ ਕਿ ਵਿਆਕਰਨ ਨਾਲ ਰਿਲੇਟਡ ਕੁਝ ਹੋਰ ਜਿਹੜੇ ਸਾਡੇ ਕੁਝ ਕਨਸੈਪਟ ਨੇ, ਜਿਨ੍ਹਾਂ ਦੇ ਵਿੱਚੋਂ ਕੁਐਸਚਨਸ ਬਣਦੇ ਨੇ, ਜਿਵੇਂ ਕਾਰਕ ਦੇ ਵਿੱਚੋਂ ਕੁਐਸਚਨਸ ਆਉਂਦੇ ਆ ਜਾਂ ਵਿਸ਼ਰਾਮ ਚਿੰਨ੍ਹ, ਸੋ ਉਹਨਾਂ ਚੀਜ਼ਾਂ ਬਾਰੇ ਅਸੀਂ ਅੱਜ ਡਿਸਕਸ ਕਰਾਂਗੇ। ਕਾਰਕ ਨੂੰ ਇੰਗਲਿਸ਼ ਦੇ ਵਿੱਚ ਅਸੀਂ ਕੇਸ ਬੋਲਦੇ ਹਾਂ। ਪਰਿਭਾਸ਼ਾ ਦੇਖੋ ਜੀ, ਵਾਕ ਵਿੱਚ ਵਰਤੇ ਗਏ ਨਾਮ ਜਾਂ ਪੜਨਾਮ ਦਾ ਹੋਰਨਾਂ ਸ਼ਬਦਾਂ ਜਿਵੇਂ ਕਿ ਕਿਰਿਆ ਨਾਲ ਸੰਬੰਧ ਪ੍ਰਗਟ ਕਰਨ ਵਾਲੇ ਰੂਪਾਂ ਨੂੰ ਅਸੀਂ ਕਾਰਕ ਬੋਲਦੇ ਹਾਂ। ਤੇ ਜਦੋਂ ਅਸੀਂ ਵਾਕ ਦੇ ਵਿੱਚ ਕਾਰਕ ਪਤਾ ਕਰਨਾ ਕਿ ਕਿਹੜਾ ਕਾਰਕ ਹੈ, ਕਰਤਾ ਕਾਰਕ ਕਿਹੜਾ, ਕਰਮ ਕਾਰਕ ਕਿਹੜਾ, ਤਾਂ ਉਹਦੇ ਲਈ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਾਰਕੀ ਚਿੰਨ੍ਹ, ਕਿਉਂਕਿ ਕਾਰਕੀ ਚਿੰਨ੍ਹ ਤੋਂ ਬਿਨਾਂ ਤੁਸੀਂ ਇਹਨਾਂ ਨੂੰ ਪਤਾ ਨਹੀਂ ਕਰ ਸਕਦੇ। ਤੁਹਾਡੇ ਲਈ ਥੋੜ੍ਹਾ ਡਿਫੀਕਲਟ ਹੋ ਜਾਂਦਾ, ਕਿਉਂਕਿ ਕਾਰਕੀ ਚਿੰਨ੍ਹ ਜਦੋਂ ਤੁਹਾਨੂੰ ਪਤਾ ਕਿ ਕਰਤਾ ਕਾਰਕ ਦਾ ਕਾਰਕੀ ਚਿੰਨ੍ਹ ਨੇ ਹੈ, ਤਾਂ ਨੇ ਤੋਂ ਪਹਿਲਾਂ ਵਾਲਾ ਸ਼ਬਦ ਆਟੋਮੈਟਿਕਲੀ ਕਰਤਾ ਕਾਰਕ ਹੀ ਹੋਵੇਗਾ। ਸੋ ਤੁਸੀਂ ਐਵੇਂ ਸਮਝ ਸਕਦੇ ਹੋ ਕਿ ਜਿਹੜੇ ਕਾਰਕੀ ਚਿੰਨ੍ਹ ਹੁੰਦੇ ਆ, ਉਹ ਇੱਕ ਤਰ੍ਹਾਂ ਦੀਆਂ ਯੂਨੀਫਾਰਮਸ ਹੁੰਦੀਆਂ ਨੇ, ਤੇ ਜੇ ਤੁਹਾਨੂੰ ਯੂਨੀਫਾਰਮ ਪਤਾ ਤਾਂ ਉਸ ਤੋਂ ਪਹਿਲਾਂ ਵਾਲਾ ਸ਼ਬਦ ਉਹੀ ਜਿਹਦਾ ਤੁਹਾਨੂੰ ਜਿਹੜੇ ਤੁਸੀਂ ਯੂਨੀਫਾਰਮ ਯਾਦ ਕੀਤੇ ਆ ਉਹੀ, ਜਿਵੇਂ ਕਰਤਾ ਕਾਰਕ ਆ, ਨੇ ਆ ਗਿਆ, ਜਿਵੇਂ ਨੇਤਾ ਨੇ ਭਾਸ਼ਣ ਦਿੱਤਾ, ਤਾਂ ਨੇ ਤੋਂ ਪਹਿਲਾਂ ਨੇਤਾ, ਤਾਂ ਨੇਤਾ ਕੀ ਆ ਸਾਡੇ ਕੋਲ? ਕਰਤਾ ਕਾਰਕ ਆ। ਸੋ ਇਵੇਂ ਹੀ ਕਾਰਕੀ ਚਿੰਨ੍ਹ ਹੁੰਦੇ ਆ। ਬਟ ਇਹ ਕਾਰਕੀ ਚਿੰਨ੍ਹ ਕਿਹੜੇ ਹੁੰਦੇ ਆ? ਇਹ ਹੁੰਦੇ ਆ ਰਾਜੇ ਸੰਬੰਧਕ। ਜਿਨ੍ਹਾਂ ਸੰਬੰਧਕਾਂ ਨਾਲ ਮੈਂ ਤੁਹਾਨੂੰ ਸੰਬੰਧਕ ਪੜ੍ਹਾਏ ਸੀ, ਨੇ, ਨੂੰ, ਨਾਲ, ਲਈ, ਵਾਸਤੇ, ਤਾਂ ਉਹੀ ਜਿਹੜੇ ਸੰਬੰਧਕ ਹੁੰਦੇ ਆ ਇਹ ਸੰਬੰਧ ਪ੍ਰਗਟ ਕਰਦੇ ਆ। ਤੇ ਇਹਨਾਂ ਸੰਬੰਧਕਾਂ ਨੂੰ ਜਦੋਂ ਇਹ ਕਾਰਕ ਵਿੱਚ ਪੜ੍ਹਨਾ ਅਸੀਂ, ਤਾਂ ਇਹ ਕੀ ਅਖਵਾਉਂਦੇ ਆ ਸਾਡੇ ਕੋਲੇ? ਕਾਰਕੀ ਚਿੰਨ੍ਹ ਅਖਵਾਉਂਦੇ ਨੇ। ਅੱਗੇ ਤੁਹਾਨੂੰ ਜੇ ਪੁੱਛਿਆ ਕਿ ਕਾਰਕ ਕਿੰਨੀ ਤਰ੍ਹਾਂ ਦੇ ਹੁੰਦੇ ਨੇ, ਤਾਂ ਇਹ ਅੱਠ ਤਰ੍ਹਾਂ ਦੇ ਹੁੰਦੇ ਆ ਸਾਡੇ ਕੋਲ, ਅੱਠ ਕਿਸਮਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਕਰਤਾ ਕਾਰਕ। ਕਰਤਾ ਕਾਰਕ ਦਾ ਜਿਹੜਾ ਕਾਰਕੀ ਚਿੰਨ੍ਹ ਆ, ਉਹ ਹੁੰਦਾ ਰਾਜੇ ਨੇ।
ਨੇ ਯਾਦ ਰੱਖਣਾ ਤੁਸੀਂ। ਵਾਕ ਵਿੱਚ ਕੰਮ ਕਰਨ ਵਾਲੇ ਨਾਮ ਜਾਂ ਪੜਨਾਂਵ ਜਾਂ ਜਿਸ ਦੁਆਰਾ ਕਿਰਿਆ ਕੀਤੀ ਜਾਂਦੀ ਹੈ, ਉਸ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਇਹ ਕਾਰਕ ਜਾਂ ਤਾਂ ਨਾਮ ਜਾਂ ਪੜਨਾਂਵ ਦੇ ਸਧਾਰਨ ਰੂਪ ਵਿੱਚ ਪ੍ਰਗਟ ਹੁੰਦਾ ਹੈ ਜਾਂ ਫਿਰ ਉਹਦੇ ਨਾਲ ਸੰਬੰਧਕ ਲੱਗਿਆ ਹੁੰਦਾ, ਜਿਵੇਂ ਨੇ ਸੰਬੰਧਕ ਲੱਗਿਆ ਹੁੰਦਾ। ਇਹਦਾ ਸਥਾਨ ਆਮ ਤੌਰ ਤੇ, ਕਰਤਾ ਕਾਰਕ ਦਾ ਜਿਹੜਾ ਸਥਾਨ ਆ, ਉਹ ਆਮ ਤੌਰ ਤੇ ਵਾਕ ਦੇ ਆਰੰਭ ਵਿੱਚ ਹੁੰਦਾ ਗਾ। ਆਪਾਂ ਐਗਜ਼ਾਮਪਲਸ ਦੇਖਦੇ ਹਾਂ। ਪ੍ਰੀਤਮ ਸਿੰਘ ਸੈਰ ਕਰਦਾ ਹੈ। ਤਾਂ ਦੇਖੋ, ਇੱਥੇ ਨੇ ਨਹੀਂ ਲੱਗਿਆ ਹੋਇਆ, ਬਟ ਸਾਨੂੰ ਵੈਸੇ ਵੀ ਪਤਾ ਕਿ ਜਿਹੜਾ ਕੰਮ ਨੂੰ ਕਰਨ ਵਾਲਾ ਹੁੰਦਾ ਉਹ ਕਰਤਾ ਹੁੰਦਾ। ਤਾਂ ਫਿਰ ਇੱਥੇ ਕੰਮ ਕੌਣ ਕਰਦਾ? ਸੈਰ ਕੌਣ ਕਰਦਾ? ਪ੍ਰੀਤਮ ਸਿੰਘ ਕਰਦਾ। ਤਾਂ ਇਹ ਇਸੇ ਕੇਸ ਦੇ ਵਿੱਚ ਆ, ਸਿਰਫ ਕਰਤਾ ਕਾਰਕ ਦੇ ਵਿੱਚ ਹੀ ਆ ਕਿ ਹੋ ਸਕਦਾ ਉਹ ਨੇ ਸ਼ਬਦ ਤੁਹਾਨੂੰ ਨਾ ਦੇਣ, ਬਟ ਸਾਨੂੰ ਵੈਸੇ ਹੀ ਅੰਡਰਸਟੂਡ ਆ ਕਿ ਕੰਮ ਕਰਨ ਵਾਲਾ ਕੌਣ ਹੁੰਦਾ? ਕਰਤਾ। ਤਾਂ ਪ੍ਰੀਤਮ ਸਿੰਘ ਇੱਥੇ ਕੀ ਬਣ ਗਿਆ ਸਾਡੇ ਕੋਲੇ? ਕਰਤਾ ਕਾਰਕ ਹੋ ਗਿਆ। ਸੈਕਿੰਡ ਦੇਖੋ, ਉਸ ਨੇ ਸੈਰ ਕੀਤੀ। ਤਾਂ ਨੇ ਸਾਡੇ ਕੋਲ ਕੀ ਆ ਗਿਆ? ਕਾਰਕੀ ਚਿੰਨ੍ਹ ਆ ਗਿਆ। ਨੇ ਤੋਂ ਪਹਿਲਾਂ ਉਸ, ਤਾਂ ਉਸ ਕੀ ਆ ਸਾਡੇ ਕੋਲੇ? ਸਾਡੇ ਕੋਲ ਕੀ ਆ ਗਿਆ? ਕਰਤਾ ਕਾਰਕ ਆ ਚੁੱਕਿਆ। ਉੱਪਰਲਾ ਸਧਾਰਨ ਰੂਪ ਦੇ ਵਿੱਚ ਆ, ਨੀਚੇ ਅਸੀਂ ਕੀ ਲਾਤਾ? ਨੇ ਲਾਤਾ। ਠੀਕ ਹੈ, ਜਿਵੇਂ ਇੱਥੇ ਲਿਖਿਆ ਹੁੰਦਾ ਪ੍ਰੀਤਮ ਸਿੰਘ ਨੇ ਸੈਰ ਕੀਤੀ, ਤਾਂ ਪ੍ਰੀਤਮ ਸਿੰਘ ਕੀ ਆਉਣਾ ਸੀ ਇੱਥੇ? ਕਰਤਾ ਕਾਰਕ ਹੋਏਗਾ। ਅਗਲਾ ਸਾਡੇ ਕੋਲ ਕਾਰਕ ਹੈ ਕਰਮ ਕਾਰਕ। ਕਰਮ ਹੁੰਦਾ ਆਬਜੈਕਟਿਵ ਕੇਸ। ਇਹਦਾ ਕਾਰਕੀ ਚਿੰਨ੍ਹ ਤੁਸੀਂ ਯਾਦ ਰੱਖਣਾ ਨੂੰ। ਕਿਸੇ ਵਾਕ ਵਿੱਚ ਜਿਸ ਨਾਂਵ ਉੱਤੇ ਕਿਰਿਆ ਵਾਪਰਦੀ ਆ ਜਾਂ ਜਿਸ ਨਾਂਵ ਜਾਂ ਪੜਨਾਂਵ ਉੱਤੇ ਕੰਮ ਵਾਪਰਦਾ ਹੈ, ਉਹਨੂੰ ਅਸੀਂ ਕੀ ਕਿਹੜਾ ਕਰਮ ਬੋਲਦੇ ਹਾਂ? ਕਰਮ ਕਾਰਕ ਬੋਲਦੇ ਹਾਂ। ਜਿਵੇਂ ਰਮਨ ਨੇ ਪਾਣੀ ਨੂੰ ਪੀਤਾ। ਰਮਨ ਕੀ ਹੈ ਇੱਥੇ? ਕਰਤਾ ਹੈਗਾ। ਕਿਹਨੂੰ ਪੀਤਾ? ਪਾਣੀ ਨੂੰ। ਤਾਂ ਦੇਖੋ, ਨੂੰ ਇੱਥੇ ਸਾਡੇ ਕੋਲ ਯੂਨੀਫਾਰਮ ਹੋ ਗਈ ਤੇ ਪਾਣੀ ਕੀ ਹੈ ਸਾਡੇ ਕੋਲ? ਕਰਮ ਕਾਰਕ ਹੋ ਗਿਆ। ਅਮਨ ਨੇ ਡੱਬੂ ਨੂੰ ਦੁੱਧ ਪਿਆਇਆ। ਤਾਂ ਕਿਹਨੂੰ ਦੁੱਧ ਪਿਆਇਆ? ਡੱਬੂ ਨੂੰ। ਠੀਕ ਹੈ, ਤਾਂ ਨੂੰ ਨੂੰ ਤੋਂ ਪਹਿਲਾਂ ਕੀ ਹੈ? ਡੱਬੂ। ਤਾਂ ਇਹ ਸਾਡੇ ਕੋਲ ਕੀ ਹੋ ਗਿਆ? ਕਰਮ ਕਾਰਕ ਹੋ ਗਿਆ। ਦੋ ਅਸੀਂ ਕਰ ਚੁੱਕੇ ਹਾਂ, ਹੁਣ ਅਸੀਂ ਤੀਸਰਾ ਡਿਸਕਸ ਕਰਦੇ ਹਾਂ, ਕਰਨ ਕਾਰਕ। ਕਰਨ ਕੀ ਹੁੰਦੇ ਆ? ਜਿਵੇਂ ਆਪਾਂ ਹੱਥਾਂ ਨੂੰ ਵੀ ਕਰਨ ਕਮਲਾਂ ਨਾਲ ਹਨਾ ਕਰਨ ਕਹਿ ਦਿੰਦੇ ਆ। ਤਾਂ ਇਹਦਾ ਕਾਰਕੀ ਚਿੰਨ੍ਹ ਤੁਸੀਂ ਯਾਦ ਰੱਖੋਗੇ। ਤੁਸੀਂ ਕੰਮ ਕਾਹਦੇ ਨਾਲ ਕਰ ਰਹੇ ਹੋ? ਨਾਲ ਵੀ ਆ ਸਕਦਾ, ਰਾਹੀਂ ਜਾਂ ਦੁਆਰਾ। ਉਹ ਬੱਸ ਰਾਹੀਂ ਜਲੰਧਰ ਗਿਆ, ਤਾਂ ਕਿਹਦੇ ਰਾਹੀਂ ਗਿਆ? ਬੱਸ ਰਾਹੀਂ। ਠੀਕ ਹੈ, ਜਾਣਾ ਇੱਕ ਕਿਰਿਆ ਗਈ। ਜਿਸ ਨਾਮ ਜਾਂ ਪੜਨਾਂਵ ਨਾਲ ਵਾਕ ਦਾ ਕਰਤਾ ਕਿਰਿਆ ਦਾ ਕੰਮ ਕਰਦਾ ਹੈ, ਉਸ ਨਾਮ ਜਾਂ ਪੜਨਾਂਵ ਦੁਆਰਾ ਕਿਰਿਆ ਦਾ ਕੰਮ ਕੀਤਾ ਜਾਂਦਾ, ਉਹਨੂੰ ਅਸੀਂ ਕੀ ਬੋਲਦੇ ਹਾਂ? ਕਰਨ ਕਾਰਕ ਬੋਲਦੇ ਹਾਂ। ਐਗਜ਼ਾਮਪਲਸ ਦੇਖੋ, ਚਿੱਠੀ ਸ਼ਾਲੂ ਰਾਹੀਂ ਭੇਜੋ। ਤਾਂ ਇੱਥੇ ਰਾਹੀਂ ਤੋਂ ਪਹਿਲਾਂ ਕੀ ਆ ਗਿਆ? ਸ਼ਾਲੂ। ਤਾਂ ਸ਼ਾਲੂ ਕੀ ਹੈ ਸਾਡੇ ਕੋਲੇ? ਕਰਨ ਕਾਰਕ ਆ। ਬਿਮਲ ਨੇ ਗਲਾਸ ਨਾਲ ਦੁੱਧ ਪੀਤਾ। ਤਾਂ ਨਾਲ ਸ਼ਬਦ ਆ ਗਿਆ, ਇਸ ਤੋਂ ਪਹਿਲਾਂ ਗਲਾਸ, ਤਾਂ ਗਲਾਸ ਕੀ ਹੈ ਸਾਡੇ ਕੋਲੇ? ਕਰਨ ਕਾਰਕ ਆ। ਮਤਲਬ ਇਹ ਹੁੰਦਾ ਸਾਡੇ ਕੋਲੇ ਇੰਸਟਰੂਮੈਂਟ ਕੇਸ ਕਹਿ ਸਕਦੇ ਹੋ ਤੁਸੀਂ ਕਿ ਜਿਹੜਾ ਕੰਮ ਹੋ ਰਿਹਾ ਉਹ ਕਿਹਦੇ ਨਾਲ ਹੋ ਰਿਹਾ, ਨਾਲ, ਰਾਹੀਂ, ਦੁਆਰਾ। ਚੌਥਾ ਸਾਡੇ ਕੋਲੇ ਹੈਗਾ ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਦੇ ਨਾਮ ਤੋਂ ਹੀ ਕਲੀਅਰ ਆ, ਜਦੋਂ ਅਸੀਂ ਕਿਸੇ ਨੂੰ ਕੁਛ ਦੇ ਰਹੇ ਹੁੰਦੇ ਹਾਂ। ਸੰਪਰਦਾਨ, ਦਾਨ ਅਸੀਂ ਕਿਹਦੇ ਲਈ ਕਰਦੇ ਹਾਂ? ਕਿਸੇ ਵਾਸਤੇ ਕਰਦੇ ਹਾਂ, ਕਿਸੇ ਦੀ ਖਾਤਰ ਕਰਦੇ ਹਾਂ। ਤਾਂ ਲਈ, ਵਾਸਤੇ, ਖਾਤਰ, ਲਈ, ਵਾਸਤੇ, ਖਾਤਰ, ਇਹ ਸਾਡੇ ਕੋਲ ਕੀ ਆ ਗਿਆ? ਸੰਪਰਦਾਨ ਕਾਰਕ ਆ ਗਿਆ। ਵਾਕ ਦਾ ਕਰਤਾ ਜਿਸ ਨਾਮ ਜਾਂ ਪੜਨਾਮ ਲਈ ਕੰਮ ਕਰਦਾ ਹੋਵੇ, ਉਸ ਨੂੰ ਸੰਪਰਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਐਗਜ਼ਾਮਪਲਸ ਦੇਖੋ, ਹਰਜੀਤ ਨੇ ਪਟਵਾਰੀ ਖਾਤਰ ਦਿਨ ਰਾਤ ਇੱਕ ਕਰ ਦਿੱਤਾ। ਠੀਕ ਹੈ, ਇੱਥੇ ਦੀ ਨਹੀਂ ਆਉਣਾ ਸੀ, ਇੱਥੇ ਆਊਗਾ ਰਾਜੇ ਇਕੱਲਾ ਤੁਹਾਡੇ ਕੋਲ ਖਾਤਰ ਹੀ ਆਉਣਾ ਇੱਥੇ। ਇੱਥੇ ਦੀ ਨਹੀਂ ਆ, ਪਟਵਾਰੀ ਖਾਤਰ। ਤਾਂ ਦੇਖੋ ਕਿਹਦੀ ਖਾਤਰ ਦਿਨ ਰਾਤ ਇੱਕ ਕਰ ਦਿੱਤਾ? ਪਟਵਾਰੀ ਖਾਤਰ। ਤਾਂ ਫਿਰ ਆਨਸਰ ਕੀ ਆਊਗਾ? ਪਟਵਾਰੀ। ਸੰਪਰਦਾਨ ਕਾਰਕ ਕਿਹੜਾ ਸਾਡੇ ਕੋਲ? ਪਟਵਾਰੀ। ਪਿਤਾ ਨੇ ਬੱਚੇ ਲਈ ਮੁਸ਼ੱਕਤ ਕੀਤੀ। ਤਾਂ ਲਈ ਤੋਂ ਪਹਿਲਾਂ ਕੀ ਹੈ ਸਾਡੇ ਕੋਲ? ਬੱਚੇ। ਤਾਂ ਕਿਹਦੇ ਲਈ ਮੁਸ਼ੱਕਤ ਕੀਤੀ? ਬੱਚੇ। ਬੱਚੇ ਤੇ ਪਟਵਾਰੀ ਸਾਡੇ ਕੋਲ ਸੰਪਰਦਾਨ ਕਾਰਕ ਨੇ। ਅੱਗੇ ਹੈ ਰਾਜੇ ਅਪਾਦਾਨ ਕਾਰਕ। ਉੱਤੋਂ, ਵਿੱਚੋਂ। ਅਪਾਦਾਨ ਦਾ ਮਤਲਬ ਹੁੰਦਾ ਵੀ ਕਿਸੇ ਵਸਤੂ ਦਾ ਅਲੱਗ ਹੋਣ ਦਾ ਭਾਵ ਪ੍ਰਗਟ ਹੁੰਦਾ ਹੈਗਾ, ਵੀ ਜਿਸ ਨਾਮ ਜਾਂ ਪੜਨਾਂਵ ਤੋਂ ਕਿਰਿਆ ਦਾ ਕੰਮ ਸ਼ੁਰੂ ਹੋਵੇ ਜਾਂ ਕਿਸੇ ਵਸਤੂ ਦੇ ਅਲੱਗ ਹੋਣ ਦਾ ਭਾਵ ਹੋਵੇ, ਉਹਨੂੰ ਬੋਲਦੇ ਹਾਂ ਅਸੀਂ ਅਪਾਦਾਨ। ਇਹਦੇ ਤੁਸੀਂ ਦੋ ਯੂਨੀਫਾਰਮ ਯਾਦ ਰੱਖਣੀਆਂ ਨੇ, ਉੱਤੋਂ ਤੇ ਵਿੱਚੋਂ, ਵਿੱਚੋਂ ਉੱਤੋਂ। ਜਿਵੇਂ ਸਿਮਰਨ ਦਿੱਲੀ ਤੋਂ ਆਇਆ ਹੈ। ਕਿੱਥੋਂ ਆਇਆਗਾ? ਦਿੱਲੀ ਤੋਂ। ਤਾਂ ਦਿੱਲੀ ਤੋਂ ਅਲੱਗ ਹੋ ਗਿਆ ਉਹ, ਤੋਂ। ਪੰਛੀ ਦਰਖਤ ਤੋਂ ਉੱਡ ਗਏ। ਤਾਂ ਕਿੱਥੋਂ ਉੱਡ ਗਏ? ਦਰਖਤ ਤੋਂ। ਤਾਂ ਦਰਖਤ ਕੀ ਹੈ ਇੱਥੇ? ਦਰਖਤ ਤੋਂ ਅਲੱਗ ਹੋ ਗਏ ਪੰਛੀ। ਤਾਂ ਇਹ ਕੀ ਹੋ ਗਿਆ? ਅਪਾਦਾਨ ਕਾਰਕ। ਵਿਦਿਆਰਥੀ ਕਮਰੇ ਵਿੱਚੋਂ ਚਲੇ ਗਏ। ਇੱਥੇ ਇੱਕ ਵਾਰੀ ਆਉਣਾ ਸੀ ਕਮਰੇ ਵਿੱਚੋਂ, ਇੱਕ ਵਾਰੀ ਤੁਸੀਂ ਕੱਟ ਕਰ ਦਿਓ।
ਵਿਦਿਆਰਥੀ ਕਮਰੇ ਵਿੱਚੋਂ ਚਲੇ ਗਏ। ਤਾਂ ਦੇਖੋ ਕਿੱਥੋਂ ਚਲੇ ਗਏ? ਕਮਰੇ। ਕਮਰੇ ਕੀ ਹੈ ਇੱਥੇ ਸਾਡੇ ਕੋਲੇ? ਅਪਾਦਾਨ ਕਾਰਕ। ਸੰਬੰਧ ਕਾਰਕ ਕੀ ਹੁੰਦਾ? ਕਿ ਕਿਸੇ ਚੀਜ਼ ਦਾ ਸੰਬੰਧ ਕਿਹਦੇ ਨਾਲ ਹੈ। ਇਹ ਪੈਨ ਰਾਮ ਦਾ ਹੈ। ਪੈਨ ਕਿਹਦਾ ਗਾ? ਰਾਮ ਦਾ। ਠੀਕ ਹੈ, ਤਾਂ ਦਾ ਜਿਹੜੀ ਹੁੰਦੀ ਹੈ ਇਹਦੇ ਵਿੱਚ ਮੇਨ ਕਾਰਕੀ ਚਿੰਨ੍ਹ ਹੁੰਦਾ, ਤੁਸੀਂ ਦਾ ਲੱਭ ਲੈਣਾ। ਇਸ ਤੋਂ ਪਹਿਲਾਂ ਵਾਲਾ ਸ਼ਬਦ ਕੀ ਹੋਊਗਾ? ਸੰਬੰਧ ਕਾਰਕ ਹੋਊਗਾ। ਵਾਕ ਵਿੱਚ ਜਿਹੜੇ ਨਾਮ ਜਾਂ ਪੜਨਾਮ ਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਮਾਲਕੀ, ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ, ਉਹਨੂੰ ਅਸੀਂ ਕੀ ਬੋਲਦੇ ਹਾਂ? ਸੰਬੰਧ ਕਾਰਕ ਬੋਲਦੇ ਹਾਂ। ਜਿਵੇਂ ਉਹ ਸੁਮਿਤ ਦੀ ਕਾਰ ਹੈ, ਤਾਂ ਸੁਮਿਤ ਕੀ ਹੈ ਇਹਦੇ ਵਿੱਚ? ਸੰਬੰਧ ਕਾਰਕ ਹੈ, ਕਿਉਂਕਿ ਦੀ ਤੋਂ ਪਹਿਲਾਂ ਪਿਆ। ਇਹ ਰਾਸ਼ਟਰਪਤੀ ਦੀ ਕੋਠੀ ਹੈ, ਤਾਂ ਰਾਸ਼ਟਰਪਤੀ ਕੀ ਆਊਗਾ ਇਹਦੇ ਵਿੱਚ? ਸੰਬੰਧ ਕਾਰਕ ਹੋਏਗਾ। ਸੁਮਿਤ ਅਤੇ ਰਾਸ਼ਟਰਪਤੀ ਇਹ ਸਾਡੇ ਕੋਲ ਕੀ ਆ? ਸੰਬੰਧ ਕਾਰਕ ਆ। ਦੀ ਇੱਥੇ ਕੀ ਹੈ ਸਾਡੇ ਕੋਲ? ਕਾਰਕੀ ਚਿੰਨ੍ਹ। ਸੱਤਵਾਂ ਦੇਖੋ ਤੁਸੀਂ, ਅਧਿਕਰਨ ਕਾਰਕ। ਅਧਿਕਰਨ ਕਾਰਕ ਦਾ ਮਤਲਬ ਹੁੰਦਾ ਕਿ ਕੋਈ ਚੀਜ਼ ਕਿੱਥੇ ਪਈ ਆ, ਉਹ ਉਹਦਾ ਥਾਂ ਕੀ ਆ, ਅਧਿਕਾਰ ਕਿੱਥੇ ਆ ਕਿਸੇ ਚੀਜ਼ ਦਾ। ਜਿਵੇਂ ਵਿੱਚ, ਉੱਤੇ, ਨੇੜੇ, ਦੂਰ, ਅੰਦਰ, ਬਾਹਰ। ਤਾਂ ਇਹਦੇ ਵਿੱਚ ਕੋਈ ਵੀ ਲੋਕੇਸ਼ਨ ਆ ਸਕਦੀ ਆ। ਵਾਕ ਵਿੱਚ ਨਾਮ ਜਾਂ ਪੜਨਾਮ ਦੇ ਆਸਰੇ ਕਿਰਿਆ ਦਾ ਕੰਮ ਹੋਵੇ ਜਾਂ ਜਿਸ ਥਾਂ ਕੰਮ ਹੋਵੇ, ਉਸ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਉਦਾਹਰਨ ਲਈ ਕੁਝ ਵਾਕ ਦੇਖੋ। ਛੱਤ ਉੱਪਰ ਨਾ ਚੜ੍ਹੋ, ਤਾਂ ਉੱਪਰ ਇੱਥੇ ਕੀ ਹੈ ਸਾਡੇ ਕੋਲ? ਕਾਰਕੀ ਚਿੰਨ੍ਹ, ਤੇ ਛੱਤ ਕੀ ਆ ਜਾਊਗਾ? ਅਧਿਕਰਨ ਕਾਰਕ। ਕਮਰੇ ਵਿੱਚ ਆਰਾਮ ਨਾਲ ਬੈਠੋ। ਕਮਰੇ ਵਿੱਚ ਕਿੱਥੇ ਆਰਾਮ ਨਾਲ ਬੈਠੋ? ਵਿੱਚ ਸਾਡੇ ਕੋਲ ਕੀ ਆ ਗਿਆ? ਅਧਿਕਰਨ ਕਾਰਕੀ ਚਿੰਨ੍ਹ ਆ ਗਿਆ। ਤਾਂ ਕਮਰੇ। ਦੁੱਧ ਗਲਾਸ ਵਿੱਚ ਹੈ, ਤਾਂ ਕਿੱਥੇ ਹੈ ਦੁੱਧ? ਗਲਾਸ ਦੇ ਵਿੱਚ ਆ, ਗਲਾਸ। ਠੀਕ ਹੈ ਜੀ। ਤਾਂ ਛੱਤ, ਕਮਰੇ ਤੇ ਗਲਾਸ ਕੀ ਹੈ ਸਾਡੇ ਕੋਲੇ? ਅਧਿਕਰਨ ਕਾਰਕ। ਅੱਠਵਾਂ ਸਾਡੇ ਕੋਲੇ ਆ ਸੰਬੋਧਨੀ ਕਾਰਕ। ਵਾਕ ਵਿੱਚ ਨਾਮ ਜਾਂ ਪੜਨਾਮ ਦੇ ਜਿਸ ਰੂਪ ਨੂੰ ਬੁਲਾਉਣ ਜਾਂ ਨਾਮ ਜਾਂ ਸੰਬੋਧਨ ਕਰਨ ਦੇ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਆ, ਉਹਨਾਂ ਨੂੰ ਸੰਬੋਧਨੀ ਕਾਰਕ ਬੋਲਦੇ ਆ। ਇੱਕ ਗੱਲ ਤੁਸੀਂ ਯਾਦ ਰੱਖਣੀ ਆ ਕਿ ਸੰਬੋਧਨੀ ਕਾਰਕ ਦਾ ਕੋਈ ਵੀ ਕਾਰਕੀ ਚਿੰਨ੍ਹ ਨਹੀਂ ਹੁੰਦਾ। ਜਦੋਂ ਅਸੀਂ ਸੰਬੋਧਨ ਕਰਦੇ ਹਾਂ, ਉਹੀ ਆਪਣੇ ਆਪ ਦੇ ਵਿੱਚ ਕੀ ਹੁੰਦੇ ਆ? ਸੰਬੋਧਨੀ ਕਾਰਕ ਹੁੰਦੇ ਆ। ਜਿਵੇਂ ਨੀ ਨਿੰਮੋ, ਤੂੰ ਕਿਉਂ ਰੋ ਰਹੀ ਆ? ਤਾਂ ਨੀ ਨਿੰਮੋ ਕੀ ਹੈ ਸਾਡੇ ਕੋਲੇ? ਸੰਬੋਧਨੀ ਕਾਰਕ ਆ। ਓਏ ਪੁੱਤਰ, ਇਹ ਕੀ ਹੈ ਸਾਡੇ ਕੋਲੇ? ਸੰਬੋਧਨੀ ਕਾਰਕ ਆ। ਇਹ ਸਾਡਾ ਟੌਪਿਕ ਹੋ ਗਿਆ ਰਾਜੇ ਕਾਰਕ। ਕਾਰਕ ਕਿੰਨੇ ਤਰ੍ਹਾਂ ਦਾ ਹੁੰਦਾ? ਅੱਠ ਤਰ੍ਹਾਂ ਦਾ ਹੁੰਦਾ। ਕਰਮ ਕਾਰਕ, ਕਰਤਾ ਕਾਰਕ ਦੀ ਨੇ ਯੂਨੀਫਾਰਮ ਹੈ, ਕਰਤਾ ਕਾਰਕ, ਕਰਮ ਕਾਰਕ ਨੂੰ, ਕਰਨ ਕਾਰਕ ਨਾਲ, ਸੰਪਰਦਾਨ ਲਈ ਵਾਸਤੇ, ਅਪਾਦਾਨ ਉੱਤੋਂ ਵਿੱਚੋਂ, ਸੰਬੰਧ ਕਾਰਕ ਦਾ, ਅਧਿਕਰਨ ਕਾਰਕ ਵਿੱਚ, ਉੱਤੇ, ਨੇੜੇ, ਕੋਈ ਵੀ ਲੋਕੇਸ਼ਨ ਇੱਥੇ ਹੋ ਸਕਦੀ ਆ ਤੇ ਸੰਬੋਧਨੀ ਕਾਰਕ ਦਾ ਕੋਈ ਵੀ ਕਾਰਕੀ ਚਿੰਨ੍ਹ ਨਹੀਂ ਹੁੰਦਾ। ਹੁਣ ਅਸੀਂ ਅਗਲਾ ਟੌਪਿਕ ਕਰਦੇ ਹਾਂ ਜਿਹਦਾ ਨਾਮ ਹੈ ਵਿਸ਼ਰਾਮ ਚਿੰਨ੍ਹ। ਵਿਸ਼ਰਾਮ ਚਿੰਨ੍ਹ ਜਿਹੜੇ ਉਹ ਕੀ ਹੁੰਦੇ ਆ? ਜਦੋਂ ਅਸੀਂ ਬੋਲਦੇ ਹਾਂ ਉਦੋਂ ਅਸੀਂ ਵਿਸ਼ਰਾਮ ਚਿੰਨ੍ਹ ਨਹੀਂ ਲਗਾਉਂਦੇ, ਸਿਰਫ ਲਿਖਣ ਦੇ ਲਈ ਅਸੀਂ ਰੁਕਦੇ ਹਾਂ ਜਦੋਂ ਵਿਸ਼ਰਾਮ ਚਿੰਨ੍ਹ ਲਗਾਉਣੇ ਆ। ਵਿਸ਼ਰਾਮ ਦਾ ਅਰਥ ਹੈ ਰੁਕਣਾ ਜਾਂ ਆਰਾਮ ਕਰਨਾ। ਵਿਸ਼ਰਾਮ ਚਿੰਨ੍ਹ ਸਾਨੂੰ ਦੱਸਦੇ ਹਨ ਕਿ ਗੱਲ ਕਰਨ ਵੇਲੇ ਜਾਂ ਲਿਖਤੀ ਪੜ੍ਹਨ ਵੇਲੇ ਕਿੱਥੇ ਰੁਕਣਾ ਹੈ। ਬੋਲਣ ਜਾਂ ਲਿਖਣ ਲਈ ਆਪਣੇ ਭਾਵਾਂ, ਖਿਆਲਾਂ ਤੇ ਵਿਚਾਰਾਂ ਦੀ ਸਹੀ ਤਰਜਮਾਨੀ ਲਈ ਜਿਹੜੇ ਚਿੰਨ੍ਹ ਲਗਾਏ ਜਾਂਦੇ ਆ ਉਹਨਾਂ ਨੂੰ ਅਸੀਂ ਵਿਸ਼ਰਾਮ ਚਿੰਨ੍ਹ ਕਹਿੰਦੇ ਆ, ਜਦੋਂ ਅਸੀਂ ਲਿਖਦੇ ਹਾਂ ਸਪੈਸ਼ਲੀ ਉਦੋਂ। ਤਾਂ ਜਿਵੇਂ ਇੱਕ ਇੱਥੇ ਉਦਾਹਰਣ ਲਿਖੀ ਹੋਈ ਆ, ਕੌਮੇ ਦੀ ਵਰਤੋਂ ਕੀਤੀ ਹੋਈ ਆ, ਰੋਕੋ ਨਾ ਜਾਣ ਦਿਓ, ਆਪਾਂ ਡੰਡੀ ਲਾਤੀ, ਇਹ ਵੀ ਵਿਸ਼ਰਾਮ ਚਿੰਨ੍ਹ ਆ, ਕੌਮਾ ਲਾਤਾ, ਇਹ ਵੀ ਵਿਸ਼ਰਾਮ ਚਿੰਨ੍ਹ ਆ। ਰੋਕੋ ਨਾ ਜਾਣ ਦਿਓ, ਰੋਕੋ ਨਾ ਜਾਣ ਦਿਓ। ਤਾਂ ਦੇਖੋ ਪਹਿਲੇ ਵਾਕ ਦੇ ਵਿੱਚ ਕੀ ਕਿਹਾ ਗਿਆ ਵੀ ਰੋਕੋ, ਸ਼ਬਦ ਤਾਂ ਉਹੀ ਨੇ ਬਟ ਕੌਮੇ ਦੇ ਚੇਂਜ ਨਾਲ ਪੂਰੇ ਅਰਥ ਜਿਹੜੇ ਆ ਉਹ ਬਦਲ ਚੁੱਕੇ ਨੇ। ਰੋਕੋ ਨਾ ਜਾਣ ਦਿਓ ਵੀ ਉਹਨਾਂ ਨੂੰ ਰੁਕਣ ਦਾ ਭਾਵ ਹੈ। ਦੂਸਰੇ ਦੇ ਵਿੱਚ ਰੋਕੋ ਨਾ ਜਾਣ ਦਿਓ ਵੀ ਤੁਸੀਂ ਉਹਨਾਂ ਨੂੰ ਰੋਕੋ ਨਾ, ਉਹ ਜਾਣ ਦਿਓ। ਤਾਂ ਇਸ ਤਰ੍ਹਾਂ ਜਦੋਂ ਅਸੀਂ ਵਿਸ਼ਰਾਮ ਚਿੰਨ੍ਹ ਲਾਉਣੇ ਆ ਤਾਂ ਅਰਥਾਂ ਦੇ ਵਿੱਚ ਕਾਫੀ ਤਬਦੀਲੀ ਆਉਂਦੀ ਆ। ਹੁਣ ਅਸੀਂ ਦੇਖਦੇ ਹਾਂ ਕਿਹੜੇ ਕਿਹੜੇ ਵਿਸ਼ਰਾਮ ਚਿੰਨ੍ਹ ਸਾਡੇ ਕੋਲ ਤੇਰਾਂ ਦੇ ਤੇਰਾਂ ਹੈਗੇ ਨੇ, ਇਹਨਾਂ ਦੀ ਡਿਟੇਲ ਵੀ ਕਰਦੇ ਹਾਂ ਆਪਾਂ। ਡੰਡੀ, ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਕੌਮਾ, ਪੁੱਠੇ ਕੌਮੇ, ਬਰੈਕਟ, ਛੁੱਟ ਮਰੋੜੀ, ਜੋੜਨੀ, ਡੈਸ਼, ਬਿੰਦੀ, ਦੋ ਬਿੰਦੀ, ਦੋ ਬਿੰਦੀ ਡੈਸ਼ ਤੇ ਬਿੰਦੀ, ਕੌਮਾ। ਤਾਂ ਇਕੱਲੇ ਇਕੱਲੇ ਨੂੰ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਰਾਜੇ ਡੰਡੀ। ਡੰਡੀ ਨੂੰ ਆਪਾਂ ਬੋਲਦੇ ਹਾਂ, ਤੁਸੀਂ ਯਾਦ ਰੱਖਣਾ, ਪੂਰਨ ਵਿਸ਼ਰਾਮ ਚਿੰਨ੍ਹ। ਇਹ ਵਾਕ ਦੇ ਅੰਤ ਵਿੱਚ ਲਾਇਆ ਜਾਂਦਾ, ਜਿਵੇਂ ਹਰਜੀਤ ਜਾ ਰਿਹਾ ਹੈ। ਤਾਂ ਆਪਾਂ ਜਦੋਂ ਗੱਲ ਪੂਰੀ ਹੁੰਦੀ ਆ ਇੰਗਲਿਸ਼ ਦੇ ਵਿੱਚ ਤਾਂ ਆਪਾਂ ਲਾਉਣੇ ਆ ਫੁੱਲ ਸਟਾਪ।
ਬਟ ਜਦੋਂ ਅਸੀਂ ਪੰਜਾਬੀ ਦੇ ਵਿੱਚ ਆਪਦੀ ਗੱਲ ਪੂਰੀ ਕਰਦੇ ਹਾਂ ਤਾਂ ਆਪਾਂ ਡੰਡੀ ਲਾਉਂਦੇ ਹਾਂ। ਗੁਰਬਾਣੀ ਦੇ ਵਿੱਚ ਦੋ ਡੰਡੀਆਂ ਲੱਗਦੀਆਂ ਨੇ। ਦੂਸਰਾ ਹੈ ਪ੍ਰਸ਼ਨ ਚਿੰਨ੍ਹ। ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ, ਉਸ ਵਾਕ ਦੇ ਅੰਤ ਦੇ ਵਿੱਚ ਅਸੀਂ ਪ੍ਰਸ਼ਨ ਚਿੰਨ੍ਹ ਲਾਉਣੇ ਆ, ਜਿਵੇਂ ਹਰਜੀਤ ਕੌਣ ਹੈ। ਬਿਸਮਿਕ ਚਿੰਨ੍ਹ। ਇਹ ਚਿੰਨ੍ਹ ਉਹਨਾਂ ਸ਼ਬਦਾਂ ਜਾਂ ਵਾਕਾਂ ਪਿੱਛੇ ਲੱਗਦਾ ਹੈ ਜੋ ਮਨ ਦੇ ਕਿਸੇ ਭਾਵ, ਖੁਸ਼ੀ, ਗਮੀ ਜਾਂ ਹੈਰਾਨੀ ਪ੍ਰਗਟ ਕਰਨ। ਜਿਵੇਂ ਤੁਸੀਂ ਤਾਂ ਕਮਾਲ ਕਰ ਦਿੱਤੀ, ਬੱਲੇ ਤੁਸੀਂ ਤਾਂ ਕਮਾਲ ਕਰ ਦਿੱਤੀ, ਸ਼ਾਬਾਸ਼, ਤਾਂ ਇੱਦਾਂ ਦੇ ਸ਼ਬਦ। ਕੌਮਾ ਕਿੱਥੇ ਲਾਉਣੇ ਹੋ ਤੁਸੀਂ? ਅਲਪ ਵਿਸ਼ਰਾਮ ਚਿੰਨ੍ਹ ਬਹੁਤ ਇੰਪੋਰਟੈਂਟ ਹੈ। ਇਹਨੂੰ ਕੀ ਬੋਲਦੇ ਹਾਂ ਅਸੀਂ? ਅਲਪ ਵਿਸ਼ਰਾਮ ਚਿੰਨ੍ਹ, ਕਿਉਂਕਿ ਅਲਪ ਦਾ ਮਤਲਬ ਹੁੰਦਾ ਥੋੜ੍ਹਾ। ਜਦੋਂ ਤੁਸੀਂ ਥੋੜ੍ਹਾ ਰੁਕਣਾ ਹੁੰਦਾ ਤਾਂ ਕਾਹਦੀ ਵਰਤੋਂ ਕਰਦੇ ਹੋ? ਕੌਮੇ ਦੀ। ਕੌਮੇ ਦੀ ਵਰਤੋਂ ਵਾਕ ਵਿੱਚ ਥੋੜ੍ਹਾ ਜਿਹਾ ਠਹਿਰਾਓ ਕਰਨ ਲਈ ਕੀਤੀ ਜਾਂਦੀ ਹੈ। ਜਿਵੇਂ ਅਮਿਤ, ਰਾਮ, ਸ਼ਾਮ ਅਤੇ ਸਮੀਰ ਪਿਕਨਿਕ ਮਨਾਉਣ ਗਏ, ਤਾਂ ਆਪਾਂ ਕੌਮੇ ਲਾਏ ਆ। ਕਿਉਂ ਲਾਏ ਆ? ਕਿਉਂਕਿ ਆਪਾਂ ਇਹਨਾਂ 'ਚ ਥੋੜ੍ਹਾ ਠਹਿਰਾਓ ਦੇਣਾ ਸੀ। ਜਾਂ ਜਿਵੇਂ ਤੁਸੀਂ ਕੋਈ ਲਿਸਟ ਬਣਾਉਣੀ ਹੋ, ਕੁਛ ਸਮਾਨ ਲੈ ਕੇ ਆਉਣਾ ਤੁਸੀਂ ਬਾਜ਼ਾਰ ਤੋਂ, ਤਾਂ ਉਦੋਂ ਵੀ ਤੁਸੀਂ ਕੌਮੇ ਹੀ ਲਾਉਣੇ ਹੋ। ਪੁੱਠੇ ਕੌਮੇ, ਇਨਵਰਟਡ ਕੌਮੇ। ਜਦੋਂ ਕਿਸੇ ਦੇ ਕਹੇ ਸ਼ਬਦਾਂ ਨੂੰ ਉਸੇ ਤਰ੍ਹਾਂ ਲਿਖਣਾ ਹੋਵੇ ਤਾਂ ਪੁੱਠੇ ਕੌਮੇ ਵਰਤੇ ਜਾਂਦੇ ਆ। ਜਿਵੇਂ ਸੁਭਾਸ਼ ਚੰਦਰ ਬੋਸ ਨੇ ਕਿਹਾ ਕਿ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ, ਤਾਂ ਇਹ ਲਾਈਨ ਅਸੀਂ ਕਾਹਦੇ 'ਚ ਲਿਖਾਂਗੇ? ਪੁੱਠੇ ਕੌਮਿਆਂ 'ਚ ਲਿਖਾਂਗੇ। ਇੱਕ ਸਿੰਗਲ ਕੌਮੇ ਵੀ ਹੁੰਦੇ ਆ, ਜਦੋਂ ਤੁਸੀਂ ਕੋਈ ਕਿਸੇ ਬੁੱਕ ਦਾ ਨਾਮ ਲਿਖਣਾ ਜਾਂ ਰਾਈਟਰ ਦਾ ਨਾਮ ਲਿਖਣਾ, ਉਦੋਂ ਤੁਸੀਂ ਉਹਨਾਂ ਨੂੰ ਵਰਤਦੇ ਹੋ। ਅੱਗੇ ਆ ਰਾਜੇ ਬਰੈਕਟ। ਬਰੈਕਟ ਕਿਸੇ ਸ਼ਬਦ ਦੇ ਅਰਥ ਨੂੰ ਹੋਰ ਸਪਸ਼ਟ ਕਰਨ ਲਈ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਆ। ਜਿਵੇਂ ਗੀਤਾ ਹਰ ਸਮੇਂ ਸਿਆਣਪ ਬਰੈਕਟ ਸ਼ੁਰੂ ਅਕਲ ਬਰੈਕਟ ਖਤਮ ਤੋਂ ਕੰਮ ਲੈਂਦੀ ਹੈ, ਤਾਂ ਸਿਆਣਪ ਦਾ ਅਸੀਂ ਇੱਕ ਹੋਰ ਅਰਥ ਜਿਹੜਾ ਲਿਖ ਲਿਆ ਅਕਲ, ਤਾਂ ਬਰੈਕਟਸ ਆਪਾਂ ਐਵੇਂ ਯੂਜ਼ ਕਰਦੇ ਹਾਂ। ਅੱਗੇ ਸਾਡੇ ਕੋਲੇ ਛੁੱਟ ਮਰੋੜੀ। ਛੁੱਟ ਮਰੋੜੀ ਕੌਮੇ ਵਰਗਾ ਹੀ ਹੁੰਦਾ ਇਹ, ਬਟ ਇਹ ਅੱਖਰਾਂ ਦੇ ਉੱਪਰ ਪਾਏ ਜਾਂਦੇ ਆ, ਕੌਮਾ ਥੱਲੇ ਪਾਇਆ ਜਾਂਦਾ। ਭਾਸ਼ਾ ਨੂੰ ਲਿਖਣ ਸਮੇਂ ਕੋਈ ਅੱਖਰ ਛੱਡਿਆ ਜਾਵੇ ਤਾਂ ਛੁੱਟ ਮਰੋੜੀ ਦੀ ਵਰਤੋਂ ਕੀਤੀ ਜਾਂਦੀ ਆ। ਜਿਵੇਂ ਚੰਗੇ ਇਨਸਾਨ ਕਦੇ ਮੱਥੇ 'ਤੇ ਵੱਟ ਨਹੀਂ ਪਾਉਂਦੇ, ਤੇ ਤਾਂ ਆਪਾਂ ਊੜੇ ਨੂੰ ਔਂਕੜ ਕੱਟ ਹੀ ਦਿੱਤਾ ਤੇ ਉਹਦੇ ਮੂਹਰੇ ਕੀ ਲਾਤੀ ਅਸੀਂ? ਛੁੱਟ ਮਰੋੜੀ ਲਾਤੀ। ਵਿੱਚੋਂ, ਤਾਂ ਆਪਾਂ ਵਾਵੇ ਨੂੰ ਸਿਹਾਰੀ ਅੱਧ ਕੱਟ ਕੇ ਚੋਂ ਲਗਾਤਾ। ਸੋ ਛੁੱਟ ਮਰੋੜੀ ਜਿਹੜੀ ਹੁੰਦੀ ਆ ਇਸ ਕਰਕੇ ਵਰਤੀ ਜਾਂਦੀ ਆ। ਅੱਗੇ ਆ ਜੋੜਨੀ। ਜੋੜਨੀ ਤੁਸੀਂ ਸਭ ਨੇ ਦੇਖੀ ਆ। ਇਹ ਜਿਹੜੀ ਹੈਗੀ ਆ, ਜਦੋਂ ਅਸੀਂ ਸਮਾਸੀ ਸ਼ਬਦ ਕਰੇ ਸੀ ਉਹਨਾਂ ਨੂੰ ਲਿਖਣ ਲਈ ਵਰਤੀ ਜਾਂਦੀ ਆ, ਜਿਵੇਂ ਲੋਕ ਸਭਾ, ਰਾਜ ਸਭਾ, ਭੇਡ ਚਾਲ ਐਕਸੈਟਰਾ। ਡੈਸ਼ ਜੋੜਨੀ ਤੋਂ ਲੰਬਾਈ ਦੇ ਵਿੱਚ ਕੁਝ ਵੱਡਾ ਹੁੰਦਾ ਹੈ, ਜਿਹੜੀ ਜੋੜਨੀ ਉਹ ਛੋਟੀ ਹੁੰਦੀ ਆ, ਜਿਹੜਾ ਸਾਡੇ ਕੋਲੇ ਡੈਸ਼ ਉਹ ਵੱਡੀ ਹੁੰਦੀ ਆ। ਲਿਖਦੇ ਹੋਏ ਵਾਕ ਦੇ ਅੱਧ ਵਿੱਚ ਹੀ ਅਚਾਨਕ ਕੋਈ ਗੱਲ ਵਿਆਖਿਆ ਵਜੋਂ ਜੋੜਨ ਦੀ ਲੋੜ ਅਨੁਭਵ ਹੋਵੇ ਤਾਂ ਡੈਸ਼ ਲਾ ਕੇ ਉਸਨੂੰ ਲਿਖਿਆ ਜਾਂਦਾ। ਐਗਜ਼ਾਮਪਲ ਦੇਖੋ, ਇਹ ਸਮਾਧੀ ਸ਼ਹੀਦ ਭਗਤ ਸਿੰਘ।
ਇਸ ਤੋਂ ਬਾਅਦ ਅਸੀਂ ਕੀ ਲਿਖਣਾ ਸੀ ਵੀ ਦੀ ਯਾਦ ਵਿੱਚ ਬਣਾਈ ਗਈ ਆ, ਪਰ ਉਹਨਾਂ ਨੇ ਡੈਸ਼ ਲਾ ਕੇ ਹੋਰ ਜੋੜਤਾ, ਉਹ ਭਗਤ ਸਿੰਘ ਜਿਸ ਨੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦਾ ਰੱਸਾ ਚੁੰਮ ਲਿਆ ਸੀ। ਇਹ ਹੋ ਗਈ ਸਾਡੇ ਕੋਲ ਜੋੜਨੀ ਤੇ ਡੈਸ਼। ਅੱਗੇ ਆ ਦਸਵੀਂ ਸਾਡੇ ਕੋਲ ਬਿੰਦੀ। ਬਿੰਦੀ ਤੁਹਾਨੂੰ ਪਤਾ ਹੀ ਅਸੀਂ ਅੰਕਾਂ ਨਾਲ ਲਾਉਣੇ ਆ, ਇੱਕ, ਦੋ, ਤਿੰਨ ਅੰਕਾਂ ਨਾਲ ਲਾਉਣੇ ਆ, ਡਿਗਰੀਜ਼ ਦੇ ਨਾਲ ਲਾਉਣੇ ਆ, ਜਿਵੇਂ M A, P H D, B Ed. ਫਿਰ ਆ ਗਈ ਸਾਡੇ ਕੋਲ ਦੋ ਬਿੰਦੀ। ਦੋ ਬਿੰਦੀ ਨੂੰ ਅਸੀਂ ਕੋਲਨ ਵੀ ਬੋਲਦੇ ਹਾਂ। ਜਦੋਂ ਕਿਸੇ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾਣ ਤਾਂ ਘੱਟ ਲਿਖੇ ਜਾਣ ਤਾਂ ਦੋ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਆ, ਜਿਵੇਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਤਾਂ ਆਪਾਂ ਸਾਰਾ ਸਰਕਾਰੀ ਸੀਨੀਅਰ ਨਹੀਂ ਲਿਖਿਆ, ਆਪਾਂ ਸ਼ਾਰਟ 'ਚ ਲਿਖਤਾ ਵੀ ਦੋ ਬਿੰਦੀਆਂ ਲਾ ਕੇ। ਹਿੰਦਸੇ ਕੀ ਹੁੰਦੇ ਆ? ਟਾਈਮ। ਹਿੰਦਸਿਆਂ ਦੇ ਸਮੇਂ ਦੇ ਘੰਟੇ ਮਿੰਟ ਦੱਸਣ ਲਈ ਦੋ ਬਿੰਦੀ ਲਾਈ ਜਾਂਦੀ ਆ, ਜਿਵੇਂ ਅੱਠ ਪੰਦਰਾਂ, ਨੌ ਥਰਟੀ। ਇਕਾਂਗੀ ਵਿਚਲੇ ਪਾਤਰ ਦੇ ਨਾਂ ਤੋਂ ਬਾਅਦ ਵੀ ਬਿੰਦੀ ਲਾਈ ਜਾਂਦੀ ਆ, ਜਿਵੇਂ ਮਾਸਟਰ ਜੀ, ਦੋ ਬਿੰਦੀਆਂ। ਦੋ ਬਿੰਦੀ ਡੈਸ਼। ਹੁਣ ਦੋ ਬਿੰਦੀਆਂ ਆਪਾਂ ਕਰ ਲਈਆਂ, ਇਹ ਤੋਂ ਬਾਅਦ ਤੁਸੀਂ ਡੈਸ਼ ਲਗਾਓਗੇ। ਕਿਸੇ ਸ਼ਬਦ ਜਾਂ ਵਾਕ ਦੀ ਵਿਆਖਿਆ ਦੇਣ ਜਾਂ ਉਦਾਹਰਣ ਦੇਣ ਤੋਂ ਪਹਿਲਾਂ ਦੁਬਿੰਦੀ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਖਾਸ ਨਾਮ ਜਿਹੜਾ ਕਿਸੇ ਖਾਸ ਥਾਂ, ਮਨੁੱਖ ਜਾਂ ਵਸਤੂ ਲਈ ਵਰਤਿਆ ਜਾਵੇ, ਜਿਵੇਂ, ਤਾਂ ਜਿਵੇਂ ਤੋਂ ਬਾਅਦ ਆਪਾਂ ਕੀ ਲਾਵਾਂਗੇ? ਦੁਬਿੰਦੀ ਡੈਸ਼, ਜਲੰਧਰ, ਤਾਜ ਮਹਿਲ। ਠੀਕ ਹੈ। ਲਾਸਟ ਹੈ ਸਾਡੇ ਕੋਲ ਬਿੰਦੀ ਕੌਮਾ ਜਾਂ ਅਰਧ ਵਿਸ਼ਰਾਮ ਚਿੰਨ੍ਹ। ਇਹ ਹੁੰਦਾ ਸੈਮੀਕੋਲਨ। ਜਦੋਂ ਕੌਮੇ ਨਾਲੋਂ ਵੱਧ ਤੇ ਡੰਡੀ ਨਾਲੋਂ ਘੱਟ ਵਿਸ਼ਰਾਮ ਦੇਣਾ ਹੋਵੇ ਤਾਂ ਅਰਧ ਚਿੰਨ੍ਹ ਲਗਾਇਆ ਜਾਂਦਾ ਹੈ, ਅਰਧ ਵਿਸ਼ਰਾਮ ਚਿੰਨ੍ਹ ਲਗਾਇਆ ਜਾਂਦਾ ਹੈ। ਜਿਵੇਂ ਤੁਹਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈ। ਹੁਣ ਮੈਂ ਇੱਥੇ ਡੰਡੀ ਵੀ ਨਹੀਂ ਲਾ ਸਕਦੀ ਤੇ ਕੌਮਾ ਵੀ ਨਹੀਂ, ਤਾਂ ਮੈਂ ਕੀ ਲਾਇਆ? ਬਿੰਦੀ ਕੌਮਾ। ਤਾਂ ਹੀ ਤੁਸੀਂ ਪਾਸ ਹੋ ਸਕੋਗੇ। ਤਾਂ ਯਾਦ ਰੱਖਣਾ ਤੁਸੀਂ, ਇੱਕ ਹੁੰਦਾ ਅਲਪ ਵਿਸ਼ਰਾਮ ਚਿੰਨ੍ਹ, ਇੱਕ ਹੁੰਦਾ ਸਾਡੇ ਕੋਲੇ ਪੂਰਨ ਵਿਸ਼ਰਾਮ ਚਿੰਨ੍ਹ, ਸਾਡੇ ਕੋਲ ਡੰਡੀ ਆ, ਅਲਪ ਵਿਸ਼ਰਾਮ ਸਾਡੇ ਕੋਲੇ ਕੌਮਾ ਤੇ ਅਰਧ ਵਿਸ਼ਰਾਮ ਚਿੰਨ੍ਹ ਸਾਡੇ ਕੋਲੇ ਬਿੰਦੀ ਕੌਮਾ। ਠੀਕ ਹੈ ਜੀ, ਇਹ ਹੋ ਗਏ ਤੁਹਾਡੇ ਵਿਸ਼ਰਾਮ ਚਿੰਨ੍ਹ ਤੇ ਇੱਕ ਹੋ ਗਿਆ ਕਾਰਕ। So thank you.